ਇੱਕ ਦੋ ਦਿਨ ਪਹਿਲਾਂ ਸਾਰੇ ਮੇਰੇ ਭਰਾਵਾਂ ਨੇ ਦੇਖਿਆ ਸਾਡੇ ਬੜੇ ਮਾਣਯੋਗ ਜਿਹੜੇ ਸਾਬਕਾ ਐਮਐਲਏ ਸਾਹਿਬ ਕਿਕੀ ਢਿੱਲੋਂ ਜੀ ਨੇ ਇੱਕ ਡਿਬੇਟ ਵਾਸਤੇ ਚੈਲੰਜ ਕੀਤਾ ਵੀ ਮੈਂ ਚੈਲੰਜ ਕਰਦਾ ਹਾਂ ਵੀ ਡਾਟਾ ਲਿਆਓ ਤੇ ਮੇਰੇ ਨਾਲ ਬਹਿ ਕੇ ਇੱਕ ਓਪਨ ਡਿਬੇਟ ਦੇ ਵਿੱਚ ਆ ਕੇ ਮੇਰੇ ਨਾਲ ਗੱਲ ਕਰੋ ਮੈਂ ਬਤੌਰ ਜ਼ਿੰਮੇਵਾਰ ਇੱਕ ਸ਼ਹਿਰ ਦਾ ਵਸਨੀਕ ਹੋਣ ਦੇ ਨਾਤੇ ਤੇ ਆਮ ਆਦਮੀ ਪਾਰਟੀ ਦਾ ਲੀਡਰ ਹੋਣ ਦੇ ਨਾਤੇ ਮੈਂ ਉਸ ਤੋਂ ਬਾਅਦ 15 ਸਾਲਾਂ ਦੀਆਂ ਆਰਟੀਆਈਆਂ ਦਾ ਡਿਸਕਸ ਕਰਕੇ ਆਲਦੇ ਵਕੀਲ ਦੇ ਨਾਲ ਸੱਤ ਮਹਿਕਮਿਆਂ ਦੇ ਵਿੱਚ 15 ਸਾਲ ਮੈਂ ਕਿਉਂ ਚੁਣੇ ਕਿਉਂਕਿ ਇਹਦੇ ਵਿੱਚ ਸਾਡੀ ਆਪ ਦੀ ਸਰਕਾਰ ਦੀ ਕਾਰਜਕਾਰੀ ਉਦੋਂ ਪਿਛਲੀ ਸਰਕਾਰ ਕਾਂਗਰਸ ਦੀ ਕਾਰਜਕਾਰੀ ਅਤੇ ਉਹਦੂ ਪਿਛਲੀ ਸਰਕਾਰ ਅਕਾਲੀ ਦਲ ਦੀ ਕਾਰਜਕਾਰੀ ਆ ਜੂਗੀ ਸੱਤ ਮੈਕਮਿਆਂ ਦਾ ਮੈਂ 15 ਸਾਲ ਦਾ ਰਿਕਾਰਡ ਮੈਂ ਉਹਨਾਂ ਤੋਂ ਮੰਗਿਆ ਕੱਲ ਦੀ ਡੇਟ ਦੇ ਵਿੱਚ ਉਹ ਸਾਰੇ ਮੈਕਮਿਆਂ ਨੂੰ ਆਰਟੀਆਈਆਂ ਮੇਰੀਆਂ ਪਹੁੰਚ ਗਈਆਂ ਹੈਗੀਆਂ ਉਹਦੀ ਕਾਪੀ ਏਕ-ਏਕ ਮੈਂ ਤੁਹਾਨੂੰ ਸਾਰੇ ਭਰਾਵਾਂ ਨੂੰ ਵੀ ਦਿੰਨਾ ਤੇ ਪ੍ਰੈਸ ਨੋਟ ਦੀ ਕਾਪੀ ਵੀ ਮੈਂ ਸਾਰਿਆਂ ਨੂੰ ਦੇਣ ਲੱਗਾ ਇਹਦੇ ਵਿੱਚ ਮੈਂ ਫਰੀਦਕੋਟ ਦਾ ਇੱਕ ਡਿਵੈਲਪਮੈਂਟ ਦਾ ਰਿਪੋਰਟ ਕਾਰਡ ਦੇਣਾ ਚਾਹਣਾ ਹੈ ਵੀ ਜੀਂਦੇ ਵਿੱਚ ਤਾਂ ਜੋ ਜਦੋਂ ਇਹ ਇਨਫੋਰਮੇਸ਼ਨ ਸਾਰੀ ਆ ਜਾਂਦੀ ਹੈ ਇਹ ਕਹਿਣਾ ਬੜਾ ਸੌਖਾ ਵੀ ਸੜਕਾਂ ਬਣ ਗਈਆਂ ਨਾਲੀਆਂ ਬਣ ਗਈਆਂ ਜੇ ਬਣੀਆਂ ਸੀ ਤਾਂ ਕਿੱਥੇ ਗਈਆਂ ਉਹ ਹੁਣ ਆਰਟੀਆਈ ਬੇਸਡ ਡਾਕੂਮੈਂਟ ਦੱਸਣ ਕਿੰਨੇ ਪੈਸੇ ਕਿਹੜੇ ਮਹਿਕਮੇ ਚ ਕਿਦੋਂ ਆਏ ਕਿੱਥੇ ਵਰਤੇ ਗਏ ਕਿਹਨੇ ਵਰਤੇ ਤੇ ਕਾਹਦੇ ਤੇ ਲਾਤੇ ਮੈਂ ਇੱਕ ਇੱਕ ਕਰਕੇ ਤੁਹਾਨੂੰ ਮਹਿਕਮਿਆਂ ਦੇ ਬਾਰੇ ਜਾਣਕਾਰੀ ਦਵਾਂਗਾ ਵੀ ਕਿਹੜੇ ਮਹਿਕਮੇ ਤੋਂ ਮੈਂ ਕਿਹੜੀ ਜਾਣਕਾਰੀ ਮੰਗੀ ਹੈ ਤਾਂ ਜੋ 30 ਦਿਨ ਦੇ ਵਿੱਚ ਵਿੱਚ ਆਰਟੀਆਈ ਆਪਣੀ ਆ ਜਾਣੀ ਹੈ ਨਾਲ ਹੀ ਮੈਂ ਬੇਨਤੀ ਕਰੂੰਗਾ ਸਾਰੇ ਪ੍ਰਸ਼ਾਸਨ ਨੂੰ ਵੀ ਜਿੰਨੀ ਜਲਦੀ ਤੁਸੀਂ ਇਹ ਆਰਟੀਆਈ ਦੇ ਦਿਓਗੇ ਸਾਨੂੰ ਓਨੀ ਜਲਦੀ ਅਸੀਂ ਡਿਬੇਟ ਵਾਸਤੇ ਫਰੀਦਕੋਟ ਦੀ ਕਾਰਜਕਾਰੀ ਰਿਪੋਰਟ ਕਾਰਡ ਤੁਹਾਡੇ ਸਾਹਮਣੇ ਆਪਦੇ ਫਰੀਦਕੋਟ ਵਾਸੀਆਂ ਦੇ ਸਾਹਮਣੇ ਲੈ ਆਵਾਂ ਇੱਕ-ਇੱਕ ਕਰਕੇ ਮੈਂ ਹੁਣ ਡਿਪਾਰਟਮੈਂਟਾਂ ਦਾ ਤੁਹਾਡੇ ਨਾਲ ਡਿਸਕਸ ਕਰੂੰਗਾ ਸਭ ਤੋਂ ਪਹਿਲਾਂ ਆਪਣਾ ਕਮੇਟੀ ਦਾ ਡਿਪਾਰਟਮੈਂਟ ਆ ਜੀਂਦੇ ਵਿੱਚ ਕੀ ਮੇਨਲੀ ਸ਼ਹਿਰ ਦੀਆਂ 25 ਬੋਰਡ ਆਉਂਦੇ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਪਿਛਲੇ 15 ਸਾਲਾਂ ਚ ਗ੍ਰਾਂਟਾਂ ਕਿੱਥੋਂ ਆਈਆਂ ਉਹਨਾਂ ਦੀ ਆਪ ਦੀ ਕੋਈ ਗ੍ਰਾਂਟ ਸੀ ਸਟੇਟ ਨੇ ਕੋਈ ਗ੍ਰਾਂਟ ਦਿੱਤੀ ਜਾਂ ਸੈਂਟਰ ਨੇ ਕੋਈ ਗ੍ਰਾਂਟ ਦਿੱਤੀ ਉਸ ਤੋਂ ਬਾਅਦ ਜੇ ਉਹ ਗ੍ਰਾਂਟਾਂ ਆਈਆਂ ਤੇ ਉਹ ਕਿੱਥੇ ਲੱਗੀਆਂ ਸੈਨੀਟੇਸ਼ਨ ਦੇ ਵਿੱਚ ਕਿੰਨੇ ਪੈਸੇ ਆਏ ਤੇ ਕਿੰਨੇ ਲੱਗੇ ਸਫਾਈ ਕਰਮਚਾਰੀ ਪਿਛਲੇ 15 ਸਾਲਾਂ ਦੇ ਵਿੱਚ ਅਸੀਂ ਕਿੰਨੇ ਰੱਖੇ ਤੇ ਅੱਜ ਸਾਡੇ ਕੋਲੇ ਕਿੰਨੇ ਆ ਤੇ ਉਹ ਕਿੱਥੇ-ਕਿੱਥੇ ਸਫਾਈ ਦੀ ਡਿਊਟੀ ਨਿਭਾ ਰਹੇ ਹਨ ਨਾਲ ਹੀ ਜਿਹੜਾ ਸੋਲਿਡ ਵੇਸਟ ਮੈਨੇਜਮੈਂਟ ਦਾ ਜਿਹੜਾ ਸਿਸਟਮ ਹੈ ਉਹ ਕਿਹੜੇ ਸਾਡੇ ਭਰਾ ਕੋਲੇ ਟੈਂਡਰ ਹੈ ਉਹ ਟੈਂਡਰ ਕਿੰਨੇ ਦਾ ਹੋਇਆ ਤੇ ਉਹ ਟੈਂਡਰ ਕਿਸ ਤਰੀਕੇ ਦੇ ਨਾਲ ਕਾਰਜਕਾਰੀ ਦੇ ਵਿੱਚ ਚੱਲ ਰਿਹਾ ਉਸ ਤੋਂ ਬਾਅਦ ਸ਼ਹਿਰ ਦੇ ਵਿੱਚ 25 ਬੋਰਡਾਂ ਦੇ ਵਿੱਚ ਪਿਛਲੇ 15 ਸਾਲਾਂ ਚ ਕਿੰਨੀਆਂ ਲਾਈਟਾਂ ਇੰਸਟਾਲ ਹੋਈਆਂ ਕਿੰਨੀ ਵਾਰੀ ਰਿਪੇਅਰ ਕੀਤੀਆਂ ਗਈਆਂ ਤੇ ਅੱਜ ਕਿੰਨੀਆਂ ਲਾਈਟਾਂ ਚੱਲ ਰਹੀਆਂ ਨਾਰਮਲੀ ਇਹ ਗੱਲ ਕਹਿਣੀ ਜਿਹੜੇ ਸ਼ਹਿਰ ਵਾਸੀ ਹੁੰਦੇ ਆ ਉਹ ਜਾਣਦੇ ਆ ਉਹ ਤਾਂ ਕਮੇਟੀ ਦਾ ਸਿਰਫ ਇਹ ਚੀਜ਼ ਵੇਖਦੇ ਆ ਵੀ ਕੂੜਾ ਪਿਆ ਲਾਈਟਾਂ ਸਹੀ ਨਹੀਂ ਪਰ ਹੁਣ ਆਰਟੀਆਈ ਬੇਸਡ ਉਸ ਦਾ ਜਵਾਬ ਪਿਛਲੇ 15 ਸਾਲਾਂ ਦਾ 30 ਦਿਨਾਂ ਬਾਅਦ ਆਪਾਂ ਡਿਸਕਸ ਕਰਾਂਗੇ ਦੂਜਾ ਮਹਿਕਮਾ ਪਬਲਿਕ ਵਰਕਸ ਜਿਹੜਾ B&R ਸੜਕਾਂ ਵਾਲਾ ਡਿਪਾਰਟਮੈਂਟ ਹੈ ਉਹਨਾਂ ਨੇ ਪਿਛਲੇ 15 ਸਾਲਾਂ ਦੇ ਵਿੱਚ ਕਿਲੋਮੀਟਰਾਂ ਦੇ حساب ਦੇ ਨਾਲ ਕਿੰਨੀਆਂ ਸੜਕਾਂ ਬਣਾਈਆਂ ਕਿੰਨੀਆਂ ਸੜਕਾਂ ਬਣਾ ਕੇ ਉਸ ਤੋਂ ਬਾਅਦ ਉਹਨਾਂ ਦੀ ਰਿਪੇਅਰ ਕਰਾਈ ਇਹ ਚੀਜ਼ ਜਾਣਨੀ ਸਾਡੇ ਸ਼ਹਿਰ ਵਾਸੀਆਂ ਵਾਸਤੇ ਬਹੁਤ ਜ਼ਰੂਰੀ ਹੈ ਕਿਉਂਕਿ ਕਹਿ ਦਿੰਦੇ ਆ ਜੀ ਵੀ ਅਸੀਂ ਹਰੇਕ ਬੰਦਾ ਕਹਿ ਦਿੰਦਾ ਵੀ ਅਸੀਂ ਜੀ ਸਾਰੀਆਂ ਸੜਕਾਂ ਬਣਾਈਆਂ ਸੀ ਜੇ ਸੜਕਾਂ ਬਣਾਈਆਂ ਸੀ ਤੇ ਲੋਕੀ ਟੁੱਟੀਆਂ ਸੜਕਾਂ ਤੇ ਕਿਉਂ ਤੁਰੇ ਫਿਰਦੇ ਆ ਜੇ ਬਣਾਈਆਂ ਸੀ ਤਾਂ ਕਿੱਥੇ ਗਈਆਂ ਇਹ ਚੀਜ਼ ਬਹੁਤ ਜ਼ਰੂਰੀ ਹੈ ਜੇ ਕਰੋੜਾਂ ਰੁਪਇਆ ਸੜਕਾਂ ਤੇ ਲੱਗਿਆ ਹੈ ਤੇ ਉਹ ਹੁਣ ਆਰਟੀਆਈ ਦੇ ਵਿੱਚ ਸਾਹਮਣੇ ਆਊਗਾ ਉਹ ਕਿਹੜੀ ਸੜਕ ਤੇ ਕਿੰਨੇ ਰੁਪਏ ਲੱਗੇ ਇਹ ਮੈਂ ਵੀ ਜਾਣਦਾ ਤੇ ਮੇਰੇ ਸਾਰੇ ਪੱਤਰਕਾਰ ਭਰਾ ਵੀ ਜਾਣਦੇ ਆ ਬੜੀਆਂ ਸੜਕਾਂ ਇਹ ਜੀਆਂ ਬਣੀ ਹੁੰਦੀ ਹੈ ਫਲਾਨੀ ਸੜਕ ਬਣਾ ਦਿੰਦੇ ਲੀਡਰ ਦੂਜੀ ਸੜਕ ਉਹ ਵੀ ਆਰਟੀਆਈਆਂ ਦੇ ਵਿੱਚ ਵੀਰਵਾ ਨਿਕਲੂਗਾ ਇਹ ਸਾਰਾ ਮੈਂ ਤੁਹਾਡੇ ਨਾਲ ਵੀ ਸਾਂਝਾ ਕਰੂੰਗਾ ਤੁਸੀਂ ਵੀ ਇਹਨਾਂ ਤੇ ਪਰਤੋਲ ਕਰਕੇ ਉਦੋਂ ਬਾਅਦ ਪਰਤਾਲ ਤੋਂ ਬਾਅਦ ਆਪਾਂ ਇਹਦੇ ਤੇ ਸਾਰੀ ਡਿਬੇਟ ਦੁਆਰਾ ਲਗਾਗੇ ਤੀਜਾ ਡਿਪਾਰਟਮੈਂਟ ਜਿਹੜਾ ਮੇਨ ਡਿਪਾਰਟਮੈਂਟ ਪੁਲਿਸ ਦਾ ਡਿਪਾਰਟਮੈਂਟ ਜਿਹਨੂੰ ਕੀ ਹਰੇਕ ਬੰਦੇ ਨੂੰ ਪੁਲਿਸ ਤੱਕ ਕੰਮ ਪੈਂਦਾ ਮੈਂ ਪਿਛਲੇ 15 ਸਾਲਾਂ ਦੇ ਵਿੱਚ ਐਸਐਸਪੀ ਸਾਹਿਬ ਨੂੰ ਆਰਟੀਆਈ ਦੇ ਵਿੱਚ ਮੰਗਿਆ ਵੀ ਪਿਛਲੇ 15 ਸਾਲਾਂ ਦੇ ਵਿੱਚ ਕ੍ਰਾਈਮ ਦਾ ਰੇਟ ਪਰイヤー ਕੀ ਰਿਹਾ ਕਿਹੜਾ ਪਰਚਾ ਐਨਡੀਪੀਐਸ ਦਾ ਪਰਚਾ ਗੈਂਗਸਟਰイズਮ ਦਾ ਪਰਚਾ ਮਰਡਰ ਦਾ ਪਰਚਾ ਅਟੈਂਪਟ ਟੂ ਮਰਡਰ ਦਾ ਪਰਚਾ ਕਿਹੜੇ ਸਾਲ ਚ ਕਿੰਨੇ ਪਰਚੇ ਇਹਨਾਂ ਨੇ ਦਰਜ ਕੀਤੇ ਆ ਕ੍ਰਾਈਮ ਦਾ ਰੇਟ ਤਾਂ ਉੱਥੋਂ ਹੀ ਪਤਾ ਲੱਗ ਸਕਦਾ ਨਾ ਜੀ ਵੀ ਜੇ ਕਿਸੇ ਸਾਲ ਚ ਘੱਟ ਹੋਇਆ ਜਾਂ ਵੱਧ ਹੋਇਆ ਪੁਲਿਸ ਨੇ ਉਹਨੀਆਂ ਹੀ ਐਫਆਈਆਈ ਦੀਆਂ ਐਫਆਈਆਰਾਂ ਦਰਜ ਕੀਤੀਆਂ ਹੋਣੀਆਂ ਉਦੋਂ ਅਗਲਾ ਮਹਿਕਮਾ ਡੀਸੀ ਦਫ਼ਤਰ ਆਪਣਾ ਜਿਹੜਾ ਮੇਨ ਫਰੀਦਕੋਟ ਦਾ ਡੀਸੀ ਦਫ਼ਤਰ ਹੈ ਕੋਈ ਵੀ ਜਿਹੜਾ ਡੀਸੀ ਦਫ਼ਤਰ ਹੈ ਉਹ ਮੇਨਲੀ ਇਅਰ ਵਾਈਜ਼ ਉਹਨੂੰ ਫੰਡ ਉਤੋਂ ਸਾਰੇ ਜ਼ਿਲ੍ਹੇ ਆਸਤੇ ਇਕੱਠਾ ਉਤੋਂ ਅਲੱਗ-ਅਲੱਗ ਸੋਰਸਿਸ ਤੋਂ ਆਉਂਦਾ ਹੈ ਤੇ ਉਹ ਉਸ ਨੂੰ ਵੰਡ ਕੇ ਆਪਦੇ ਹਿਸਾਬ ਦੇ ਨਾਲ ਕਿਹੜੇ ਪੈਸੇ ਕਿੱਥੇ ਲੱਗਣੇ ਚਾਹੀਦੇ ਆ ਉਹ ਲਾਉਂਦੇ ਆ ਇਹ ਪਿਛਲੇ 15 ਸਾਲਾਂ ਦਾ ਜਿਹੜਾ ਲੇਖਾ ਜੋਖਾ ਡੀਸੀ ਦਫ਼ਤਰ ਤੋਂ ਆਰਟੀਆਈ ਦੇ ਵਿੱਚ ਆਪਾਂ ਮੰਗਿਆ ਉਦੋਂ ਅਗਲਾ ਮੇਨ ਜਿਹੜਾ ਲੋਕਾਂ ਆਸਤੇ ਮੇਨ ਡਿਪਾਰਟਮੈਂਟ ਹੈ ਸਿਵਲ ਹਸਪੀਟਲ ਸਾਡੇ ਫਰੀਦਕੋਟ ਦਾ ਹਸਪੀਟਲ ਦੇ ਵਿੱਚ ਜੇ 15 ਸਾਲਾਂ ਦੇ ਵਿੱਚ ਕੀ ਰਿਕਾਰਡ ਰਿਹਾ ਕਿੰਨੇ ਬੱਚਿਆਂ ਨੇ ਜਨਮ ਲਿਆ ਕਿੰਨੇ ਬੱਚੇ ਉਸ ਤੋਂ ਬਾਅਦ 1 ਸਾਲ ਦੇ ਵਿੱਚ ਉਹਨਾਂ ਨੂੰ ਪ੍ਰੋਬਲਮ ਆਈ ਹੈ ਕਿੰਨੀਆਂ ਮਾਂਵਾਂ ਹੈ ਜਿਨ੍ਹਾਂ ਨੂੰ 42 ਦਿਨਾਂ ਦੇ ਵਿੱਚ ਜਦੋਂ ਡਿਲੀਵਰੀ ਤੋਂ ਬਾਅਦ ਪ੍ਰੋਬਲਮ ਆਈ ਇਹ ਸਾਰੀ ਰਿਕਾਰਡ ਉਹਨਾਂ ਤੇ ਕਿੰਨੇ ਡਿਵੈਲਪਮੈਂਟ ਦੇ ਪੈਸੇ ਲੱਗੇ ਹੈ ਕਿੰਨੇ ਉਹਨਾਂ ਨੇ ਲੋਕਾਂ ਨੂੰ ਇਅਰ ਵਾਈਜ਼ ਦਵਾਈਆਂ ਫ੍ਰੀ ਦਿੱਤੀਆਂ ਕਿੰਨੇ ਆਯੂਸ਼ਮਾਨ ਸਕੀਮ ਦੇ ਵਿੱਚ ਲੋਕਾਂ ਨੇ ਕਿੰਨਿਆਂ ਨੇ ਉਹਦੇ ਵਿੱਚ ਸਹੂਲਤਾਂ ਲਈਆਂ ইয়ার ਵਾਈਜ਼ ਪਤਾ ਤਾਂ ਉੱਥੋਂ ਹੀ ਲੱਗੂਗਾ ਨਾ ਜੀ ਵੀ ਜੇ ਹੁਣ ਲੋਕ ਜ਼ਿਆਦਾ ਸਹੂਲਤ ਲੈ ਰਹੇ ਐ ਤਾਂ ਇਹਦਾ ਮਤਲਬ ਐ ਵੀ ਸਾਡੀ ਸਰਕਾਰ ਜਾਂ ਸਾਡੇ ਆਫੀਸਰ ਉਹਨੂੰ ਚੰਗਾ ਨਿਭਾ ਰਹੇ ਐ ਪਿਛਲੇ ਸਾਲਾਂ ਵਿੱਚ ਕਿਉਂ ਨਹੀਂ ਇਹ ਰੇਟ ਵਧਿਆ ਜਾਂ ਘਟਿਆ ਉਹ ਸਾਰੀ ਡਿਟੇਲ ਉਦੋਂ ਅਗਲਾ ਸੈਕਟਰ ਜਿਹੜਾ ਮੈਂ ਐਜੂਕੇਸ਼ਨ ਦਾ ਕਵਰ ਕੀਤਾ ਉਹਦੇ ਵਿੱਚ ਸਾਰੇ ਸਕੂਲ ਕਾਲਜੇਜ਼ ਮੈਂ ਕਵਰ ਕੀਤੇ ਐ ਉਹਦੀ ਸਕੂਲਾਂ ਦੀ ਆਰਟੀਆਈ ਅਲੱਗ ਹੈ ਤੇ ਕਾਲਜੇਸ ਦੀ ਅਲੱਗ ਹੈ ਉਹਦਾ ਰੀਜ਼ਨ ਹੈ ਦੋਨੋਂ ਡਿਪਾਰਟਮੈਂਟ ਅਲੱਗ-ਅਲੱਗ ਹੈ ਇਹਨਾਂ ਦੇ ਵਿੱਚ ਕਿੰਨੀ ਗ੍ਰਾਂਟ ਆਈ ਪਿਛਲੇ 15 ਸਾਲਾਂ ਦੇ ਵਿੱਚ ਕਿੰਨੇ ਉਹ ਸਕੂਲਾਂ ਕਾਲਜਾਂ ਦੇ ਵਿੱਚ ਬਾਥਰੂਮ ਸਿੰਘ ਕਿੰਨੀਆਂ ਉਹਨਾਂ ਦੇ ਵਿੱਚ ਗ੍ਰਾਂਟਾਂ ਦੇ ਕਮਰੇ ਬਣੇ ਕਿੰਨੇ ਕਮਰੇ ਅੱਜ ਤੱਕ ਹੈ ਕਿੰਨੇ ਨਹੀਂ ਹੈ ਉਹ ਡਿਟੇਲਡ ਆਪਾਂ ਮੰਗ ਲਈ ਕਿੰਨੇ ਕੋਰਸ ਆਏ ਸਰਕਾਰਾਂ ਸਕਾਲਰਸ਼ਿਪਸ ਦਿੰਦੀਆਂ ਪਰ ਇਅਰ ਵਾਈਜ਼ ਕਿੰਨੀਆਂ ਸਕਾਲਰਸ਼ਿਪਸ ਰਿਲੀਜ਼ ਹੋਈਆਂ ਕਿੰਨੇ ਬੱਚਿਆਂ ਨੂੰ ਉਹਦਾ ਫਾਇਦਾ ਮਿਲਿਆ ਮੈਂ ਇਹ ਸਾਰੀਆਂ ਆਰਟੀਆਈਆਂ ਤੁਹਾਨੂੰ ਤਾਂ ਦੇ ਰਿਹਾ ਤਾਂ ਜੋ ਮੈਂ ਮਾਨਯੋਗ ਸਾਡੇ ਸਾਬਕਾ ਐਮਐਲਏ ਕਿਕੀ ਢਿਲੋਂ ਜੀ ਅਤੇ ਰੁਮਾਨਾ ਜੀ ਅਕਾਲੀ ਦਲ ਵਾਲਿਆਂ ਨੂੰ ਬਾਈ ਜੀ ਹੋਰਾਂ ਨੂੰ ਇਹ ਦੱਸ ਸਕਾਂ ਵੀ ਇਹ ਆਰਟੀਆਈ ਦੇ ਕਾਪੀਆਂ ਮੈਂ ਤੁਹਾਨੂੰ ਵੀ ਬਾਈ ਜੀ ਭੇਜੂਗਾ ਪਿਛਲੇ 15 ਸਾਲਾਂ ਦਾ ਆਪਾਂ ਲੋਕਾਂ ਨੂੰ ਹੁਣ ਲੇਖਾ ਜੋਖਾ ਦੇਈਏ ਬਕੀ ਨੇ ਕੀ ਦਿੱਤਾ ਕਿਉਂਕਿ ਇਹ ਤਾਂ ਹੈ ਨਹੀਂ ਵੀ ਕਾਇਨ ਦਾ ਤਾਂ ਹਰ ਕੋਈ ਬੰਦਾ ਵੀ ਮੈਂ ਬਹੁਤ ਕੁਝ ਕੀਤਾ ਉਹ ਹੁਣ ਕਾਗਜੀ ਦੇ ਵਿੱਚ ਫਰੀਦਕੋਟ ਦੀ ਅਕਾਉਂਟੇਬਿਲਟੀ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਕਰਾਂਗੇ 30 ਦਿਨਾਂ ਦੇ ਵਿੱਚ ਵਿੱਚ ਇਹ ਆਰਟੀਆਈ ਆਜੂਗੀ ਤੇ ਤੁਹਾਡੇ ਮਾਧਿਅਮ ਦੇ ਥਰੂ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਗਾ ਵੀ ਇੰਨਾ ਆਰਟੀਆਈਆਂ ਤੇ ਸਟੱਡੀ ਜ਼ਰੂਰ ਕਰਿਆ ਜੇ ਜੇ ਕਿਸੇ ਨੇ ਕੋਈ ਹੋਰ ਐਡੀਸ਼ਨਲ ਇਨਫੋਰਮੇਸ਼ਨ ਆਪ ਮੰਗਣੀ ਹੈ ਮੈਂ ਕਾਪੀਆਂ ਤੁਹਾਨੂੰ ਦੇ ਰਿਹਾ ਤੁਸੀਂ ਆਪ ਦੇ ਹਿਸਾਬ ਨਾਲ ਮੰਗ ਲਓ ਤੇ ਅਗਲੀ ਪ੍ਰੈਸ ਕਾਨਫਰੰਸ ਵਾਸਤੇ ਮੈਂ ਤੁਹਾਨੂੰ ਸੱਦਾ ਪੱਤਰ ਸੱਤੇ ਸਾਹਿਬ ਇੱਕ ਛੋਟਾ ਜਿਹਾ ਸਵਾਲ ਹੈ ਜਿਹੜਾ ਕੁਸ਼ਲਦੀਪ ਢਿੱਲੋਂ ਨੇ ਸਵਾਲ اٹھਾਇਆ ਸੀ ਰਵੇਦਾ ਉਹ ਇਸ ਗੱਲ ਤੇ ਕੀਤਾ ਸੀ ਕਿ ਕਿ ਜਿਹੜੀ ਨਗਰ ਕੌਂਸਲ ਦੀ ਆਰਥਿਕਤਾ ਬਿਲਕੁਲ ਖਤਮ ਹੋ ਚੁੱਕੀ ਹੈ ਜਿਹੜੀ ਕਾਂਗਰਸ ਸਰਕਾਰ ਜਦੋਂ ਗਈ ਸੀ 10 ਕਰੋੜ ਸਮਥਿੰਗ ਦੀ ਜਿਹੜੀ ਐਫਐਸ ਛੱਡ ਕੇ ਗਈ ਸੀ ਅੱਜ ਉਹ ਕਹਿੰਦੇ ਵੀ ਨਿਲ ਇੱਥੇ ਜਿਹੜਾ ਬੈਲੈਂਸ ਹੈ ਨਿਲ ਹੈ ਦੂਸਰਾ ਉਹਨਾਂ ਨੇ ਇਹ ਕਹਿ ਸੀਗਾ ਕਿ ਇਸ ਵਕਤ ਜਿਹੜੀ ਹੁਣ ਦੀ ਮੌਜੂਦਾ ਸਰਕਾਰ ਹੈ ਇੱਕ ਪੈਸਾ ਨਵਾਂ ਵਿੱਤ ਕਮਿਸ਼ਨ ਤੋਂ ਬਿਨਾਂ ਹੋਰ ਕੋਈ ਪੈਸਾ ਜਿਹੜਾ ਕਮੇਟੀ ਨੂੰ ਨਹੀਂ ਮਿਲ ਉਸ ਬਾਰੇ ਸਵਾਲ ਸੀਗਾ ਵੀ ਉਹ ਚੈਲੰਜ ਉਹ ਕੀਤਾ ਸੀ ਉੱਥੇ ਤੁਸੀਂ ਕਿੱਥੇ ਸੈਂਡ ਕਰ ਬੇਸਿਕਲੀ ਸੇਟੀ ਸਾਹਿਬ ਇਹਦੀ ਵੀ ਨਾ ਇੱਕ ਬਹੁਤ ਵੱਡਾ ਚੋਲ ਹੈ ਵਿੱਤ ਕਮਿਸ਼ਨ ਦੇ ਪੈਸੇ ਇਹਨਾਂ ਨੂੰ ਆਉਂਦੇ ਨੇ ਹੈ ਹੋਰ ਇਹ ਕਿਹੜੀਆਂ ਗ੍ਰਾਂਟਾਂ ਲੈ ਕੇ ਆਏ ਆ ਇਸੇ ਕਰਕੇ ਤਾਂ ਆਰਟੀਆਈ ਪਾਈ ਹੈ ਨਾ ਸਰਕਾਰ ਚ ਤੁਸੀਂ ਵੀ ਉਹ ਸਵਾਲ ਤਾਂ ਕਿਤੇ ਨਾ ਕਿਤੇ ਤੁਹਾਡੇ ਤੋਂ ਵੀ ਬੰਦ ਸਵਾਲ ਕਰੋ ਮੈਨੂੰ ਮੈਂ ਤਾਂ ਆਪ کہہ ਰਹੇ ਹਾਂ ਜੀ ਸਵਾਲ ਖੁੱਲ ਕੇ ਪੁੱਛੋ ਮੈਂ ਉਸ ਸਵਾਲਾਂ ਨੂੰ ਮੈਂ ਤੁਹਾਨੂੰ ਬੇਨਤੀ ਇਹੀ ਕੀਤੀ ਹੈ ਇੱਕ ਕਹਿ ਦੇਣਾ ਜੀ ਅਸੀਂ ਬਹੁਤ ਕੰਮ ਕੀਤਾ ਹੈ ਇੱਕ ਕਾਗਜ਼ਾਂ 'ਚ ਵੀ ਤਾਂ ਆਉਣਾ ਚਾਹੀਦਾ ਕੀ ਕੰਮ ਕੀਤਾ ਹੈ ਸਭ ਨੂੰ ਪਤਾ ਹੈ ਪਿਛਲੇ 5 ਸਾਲਾਂ ਦੇ ਵਿੱਚ ਕਾਂਗਰਸ ਸਰਕਾਰ ਦੇ ਵਿੱਚ ਕਮੇਟੀ ਦੇ ਵਿੱਚ ਕਿਹੜੇ ਟੈਕਸ ਦੇ ਪੈਸੇ ਕਿਹੜੀਆਂ ਕਮੇਟੀ ਦੀਆਂ ਜਗ੍ਹਾ ਲੋਕਾਂ ਦੇ ਨਾਂ ਕਰਾ ਕੇ ਟਰਾਂਸਫਰ ਕੀਤੇ ਗਏ ਆ ਉਹ ਪੈਸੇ ਵੀ ਆਏ ਹਨਾ ਕਿ ਉਹ ਇਸੇ ਕਰਕੇ ਆਰਟੀਆਈ ਬੇਸਡ ਮੈਂ ਚਾਹਣਾ ਹੈ ਵੀ ਗੱਲ ਆਪਾਂ ਕਾਗਜ਼ਾਂ ਤੇ ਕਰੀਏ ਨਾ ਕਿ ਹਵਾ ਛੇਰ ਮਾਰੀਆ ਯਾਨੀ ਕਿ ਰਿਕਾਰਡ ਮਿਲਣ ਤੋਂ ਬਾਅਦ ਤੁਸੀਂ ਇੱਕ ਵਾਰੀ ਚੈਲੰਜ ਕਰੋਗੇ ਮੈਨੂੰ ਸਭ ਮੈਂ ਅੱਜ ਮੈਂ ਰਿਕਾਰਡ ਮਿਲਣ ਤੋਂ ਬਾਅਦ ਨਹੀਂ ਜੀ ਅੱਜ ਹੀ ਚੈਲੰਜ ਕਰ ਰਿਹਾ ਹਾਂ ਮੈਂ ਚੈਲੰਜ ਹੀ ਅੱਜ ਕਰ ਰਿਹਾ ਵੀ ਤਾਂ ਕਿ ਮੇਰੀ ਬੇਨਤੀ ਹੈ ਸਰ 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 ਮੇਰੀ ਬੇਨਤੀ ਇਹੀ ਹੈ ਚੈਲੰਜ ਹੀ ਮੇਰਾ ਇਹ ਹੈ ਵੀ ਮੈਂ ਜੇ ਆਰਟੀਆਈਆਂ ਪਾ ਕੇ ਉਹਨਾਂ ਤੋਂ ਡਾਟਾ ਮੰਗਿਆ ਤੇ ਮੈਂ ਸਾਬਕਾ ਐਮਐਲਏ ਸਾਹਿਬ ਤੋਂ ਵੀ ਉਮੀਦ ਕਰਦਾ ਹੈ ਭਾਵੇਂ ਉਹ ਆਪ ਡਾਟਾ ਮੰਗ ਲੈਣ ਨਹੀਂ ਤਾਂ ਜਿਸ ਦਿਨ ਡਾਟਾ ਮੈਨੂੰ ਰਿਸੀਵ ਹੋ ਜਾਂਦਾ ਮੈਂ ਬਕਾਇਦਾ ਸਨਮਾਨ ਦੇ ਨਾਲ ਉਹ ਡਾਟਾ ਉਹਨਾਂ ਦੇ ਘਰ ਭੇਜ ਦਿਆਂਗਾ ਸਤਿ ਸ਼੍ਰੀ ਅਕਾਲ ਹੋ ਰਿਹਾ ਕਿ ਜਿਹੜਾ ਤੁਸੀਂ ਇਹ ਆਰਟੀਆਈ ਅਪਲਾਈ ਕੀਤੀ ਹੈ 15 ਸਾਲ ਇੱਥੇ 4.5 ਸਾਲ ਆਮ ਆਦਮੀ ਪਾਰਟੀ ਦੇ ਲਈ ਬਿਲਕੁਲ ਸਰ ਅੱਜ ਤੱਕ ਦੀ ਬੀਆਈਆਈ ਅਪਲਾਈ ਕੀਤੇ ਹਨ 101% ਟੋਟਲੀ ਲੋਕਾਂ ਨੂੰ ਅਕਾਉਂਟੇਬਿਲਟੀ ਹੈ ਜਿਹੜਾ ਉਹਨਾਂ ਦੇ ਪੈਸੇ ਦਾ ਪਾਰਦਰਸ਼ਤਾ ਦੇ ਹਿਸਾਬ ਨਾਲ ਟਰਾਂਸਪੇਰੈਂਟ ਸਿਸਟਮ ਚੱਲਦਾ ਜੇ ਕੋਡੀ ਪਾਰਟੀ ਦੀ ਸਰਕਾਰ ਦੇ ਸਮੇਂ ਦੌਰਾਨ ਜੇ ਪੈਸਾ ਘਟਾਇਆ ਜਾਂ ਨਾ ਆਇਆ ਇਹ ਜਿਵੇਂ ਸ਼ੋਹ ਹੁੰਦੀ ਹੈ ਤਾਂ ਇਹ ਤਾਂ ਨਹੀਂ ਮੁੱਕੇ ਤੁਸੀਂ ਡਿਬੇਟ ਤੋਂ ਭੱਜੋਗੇ ਮੈਂ 200% ਮੈਂ ਏਵ ਜਾਂ ਬੰਦਾ ਵੀਰੇ ਮੇਰੀ ਗਲਤੀ ਹੋਵੇ ਨਾ ਹੋਵੇ ਜੇ ਮੈਂ ਗਲਤ ਵੀ ਆ ਤਾਂ ਮੈਂ ਫੇਰ ਵੀ ਸਟੈਂਡ ਲਿਆ ਵਾ ਖੜਾ ਐ ਮੈਂ ਮੈਂ ਨਹੀਂ ਭਾਈ ਜਨਾਬ ਚਲੋ ਉਹ ਬਾਤ ਦੀ ਗੱਲ ਸਰ ਹੁਣ ਜਿਹੜੀ ਆਪਾਂ ਮੌਜੂਦਾ ਹਾਲਾਤਾਂ ਦੀ ਗੱਲ ਕਰੀਏ ਤੁਸੀਂ ਮੁੱਖ ਮੰਤਰੀ ਸਾਹਿਬ ਕੋਈ ਮੁੱਦਾ ਠਾਇਆ ਕਿ ਜਿਹੜੀ ਫੀਕਲਟੀ ਨਗਰ ਕੌਂਸਲ ਨੂੰ ਕੋਈ ਫੰਡ ਜਾਰੀ ਕੀਤਾ ਜਾਵੇ ਤਾਂ ਕਿ ਸ਼ਹਿਰ ਵੈਲਵੈਂਟ ਹੋ ਸਭ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਕੋਲੇ ਵਾਰਡ ਬੰਦੀ ਦਾ ਇਤਰਾਜ਼ ਵੀ ਮੈਂ ਹੀ ਦਿੱਤਾ ਜਨਾਬ ਵੀ ਸਾਡੇ ਸ਼ਹਿਰ ਦੇ ਵਸਨੀਕਾਂ ਦੀ ਪ੍ਰੋਬਲਮ ਆ ਰਹੀ ਹੈ ਜੀ ਵਾੜਬੰਦੀ ਸਾਡੇ ਤੋਂ ਕਈ ਵਾਰੀ ਅਫਸਰਾਂ ਨੇ ਗਲਤ ਕਰਤੀ ਐ ਲੋਕ ਵਿਚਾਰੇ ਆਪਦੇ ਪਾਸਪੋਰਟ ਤੇ ਆਧਾਰ ਦੇ ਵਿੱਚ ਆਪਦੇ ਐਡਰੈਸ ਨਾ ਚੇਂਜ ਕਰਾਉਂਦੇ ਫਿਰਨ ਸਭ ਤੋਂ ਪਹਿਲਾਂ ਇਤਰਾਜ਼ ਮੈਂ ਕੀਤਾ ਜਿਸ ਦਿਨ ਕੂੜੇ ਦੀ ਪ੍ਰੋਬਲਮ ਆਈ ਸਭ ਤੋਂ ਪਹਿਲਾਂ ਮੰਗ ਮੈਂ ਕੀਤੀ ਅਗਲੇ ਦਿਨ ਸਵੇਰੇ 9:30 ਵਜੇ ਕੂੜਾ ਉਹਨਾਂ ਨੂੰ ਪੁੱਛ ਲੋ ਉਹਨਾਂ ਨੂੰ ਚਿੱਠੀ ਕਿੱਥੋਂ ਆਈ ਹੈ ਡਰਦੇ ਬੋਲਦੇ ਨਹੀਂ ਕਿਉਂਕਿ ਕਈ ਰੀਜ਼ਨ ਨਾ ਬੋਲਣ ਦੇ ਵੀ ਹੁੰਦੇ ਆ ਜਨਾਲ ਤੇ ਦੂਜਾ ਕਮੇਟੀ ਵਾਸਤੇ ਫੰਡਾਂ ਦੀ ਜਿਹੜੀ ਗੱਲ ਕਰਦੇ ਹੋ ਸੀਵਰੇਜ ਵਾਸਤੇ ਅੱਜ ਤੋਂ 3 ਮਹੀਨੇ ਪਹਿਲਾਂ ਦੀਆਂ ਚਿੱਠੀਆਂ ਤੁਹਾਨੂੰ ਮਾਰਕ ਕੀਤੀਆਂ ਹੋਈਆਂ ਮਹਿਕਮਿਆਂ ਦੇ ਵਿੱਚ ਪਹੁੰਚੀਆਂ ਹੋਈਆਂ ਬਜਟ ਅਲੋਕੇਟ ਆਸਤੇ ਪ੍ਰੋਪਰ ਉੱਤੇ ਦੁਆਰਾ ਚਿੱਠੀਆਂ ਗਈਆਂ ਮੈਂ ਤੁਹਾਨੂੰ ਮਾਹਿਆ ਕਰਵਾਉਂਦਾ ਪਰ ਇਸ ਦੇ ਬਾਰੇ 15ਵਾਂ ਵਿੱਤ ਮਿਸ਼ਨ ਉਹਦੇ ਵਿੱਚ ਫਰੀ ਕੋਡ ਨੂੰ ਨਹੀਂ ਨਿਕਲੂ ਕੋਈ ਵੀ ਫਰ ਦੇ ਸਰਕਾਰ ਨੂੰ ਉਹਨਾਂ ਰੀਜ਼ਨ ਬਹੁਤ ਵੱਡਾ ਹੈ ਜੀ ਵੇਖੋ ਜਿਹੜੀ ਕਮੇਟੀ ਸੀ ਉਹ ਕਾਂਗਰਸ ਸਰਕਾਰ ਦੀ ਸੀ ਤੇ ਜ਼ਿੰਮੇਵਾਰੀ ਵੀ ਕਾਂਗਰਸ ਸਰਕਾਰ ਦੀ ਕਮੇਟੀ ਦੀ ਵਿੱਦ ਆਫਿਸਰਸ ਦੇ ਬੰਦੀ ਹੈ ਕੋਈ ਵੀ ਆਡਿਟ ਦੀ ਜਿਹੜੀ ਰਿਪੋਰਟ ਹੈ ਜਿਹੜੇ ਮੌਜੂਦਾ ਉੱਥੇ ਬੰਦੇ ਬੈਠੇ ਆ ਉਹਨਾਂ ਨੇ ਦੇਣੀ ਹੈ ਬਾਰ ਬੈਠੇ ਬੰਦੇ ਨੇ ਨਹੀਂ ਦੇਣੀ ਇਹ ਤਾਂ ਅਫਸਰਾਂ ਨੇ ਲਾਪਰਵਾਹੀ ਹੈ ਮੈਂ ਉਹਨਾਂ ਦੀ ਮੈਂ ਤਾਂ ਮੈਂ ਤਾਂ ਸਮਝੂਗਾ ਕਾਂਗਰਸ ਸਰਕਾਰ ਦੀ ਵੀ ਲਾਪਰਵਾਹੀ ਹੈ ਜੇ ਉੱਥੇ ਪ੍ਰਧਾਨ ਜੀ ਬੈਠੇ ਹੈ ਤਾਂ ਅਫਸਰਾਂ ਨੂੰ ਕੰਟਰੋਲ ਪ੍ਰਧਾਨ ਜੀ ਨੇ ਕਰਨਾ ਹੈ ਨਾ ਜੀ ਚੈਕਿੰਗ ਕੀ ਨਹੀਂ ਕਰਨੀ ਹੈ ਚੇਅਰਮੈਨ ਪ੍ਰਧਾਨ ਕਿਉਂ ਲੱਗਦੇ ਆ ਇਸੇ ਗੱਲ ਕਰਕੇ ਲੱਗਦੇ ਆ ਆਫੀਸਰਸ ਤੇ ਉਹਨਾਂ ਦੀ ਕੋਆਰਡੀਨੇਸ਼ਨ ਦਾ ਹੈ ਇੱਕ ਬੰਦੇ ਤੇ ਨਾ ਪਾਈ ਜਾਵੇ ਨਾ ਦੀ ਗੱਲ ਸਰਕਾਰ ਤਾਂ ਨਹੀਂ ਵਿਤਕਰਾ ਕਰ ਰਹੀ ਕਿਉਂਕਿ ਇੱਥੇ ਜਿਹੜਾ ਮੌਜੂਦਾ ਪ੍ਰਧਾਨ ਕਾਂਗਰਸ ਪਾਰਟੀ ਨਾਲ ਰਿਲੇਟਡ ਹੈ ਔਰ ਕਿਤੇ ਸਰਕਾਰ ਤਾਂ ਨਹੀਂ ਵਿਤਕਰਾ ਕਰ ਰਹੀ ਜਾਨ ਬੁੱਝ ਕੇ ਸਰਕਾਰ ਨੇ ਕੀ ਕੀਤਾ ਪ੍ਰਧਾਨ ਜੀ ਜਾਂ ਉਹਦਾ ਅਫੀਸ਼ਲ ਦਾ ਪੈਨ ਫੜ ਲਿਆ ਆ ਕੇ ਜੀ ਕਿ ਤੁਸੀਂ ਸਾਈਨ ਨਹੀਂ ਕਰਨਾ ਆਡਿਟ ਨਹੀਂ ਭੇਜਣਾ ਤੁਸੀਂ ਪੁੱਛੇ ਜੇ ਸਰਕਾਰ ਨੇ ਕਿਤੇ ਤਾੜ ਤੂੜ ਤਾਂ ਨਹੀਂ ਲਿਆ ਕਿਸ ਨੂੰ ਵੀ ਇਹਨਾਂ ਨੇ ਆਡਿਟ ਕਰਕੇ ਨਹੀਂ ਭੇਜਿਆ ਜੀ ਹੋ ਸਕਦਾ ਹੈ ਸਰਕਾਰ ਨੇ ਧੱਕੇ ਨਾਲ ਤਾੜ ਲਿਆ ਹੋਵੇ ਪਰ ਨਾਲ ਇੱਕ ਵੇਖੇਗਾ ਕਿ ਜੋ ਲੋਕਾਂ ਨੂੰ ਚੈਲੰਜ ਕੀਤਾ ਗਿਆ ਸੀ ਉਹ ਸਾਰੇ ਨੇ ਕੀਤਾ ਗਏ ਦੇ ਉੱਪਰ ਅਮੇ ਪਾਰਟੀ ਦਾ ਹੋਰ ਕੋਈ ਵੀ ਆਗੂ ਜਾਂ ਕੋਈ ਵੀ ਉਹਦੇਦਾਰ ਕੋਈ ਵੀ ਇਸ ਵਿੱਚ ਨਹੀਂ ਅੱਗੇ ਆ ਰਿਹਾ ਕੀ ਕਰਨਾਗੇ ਜਤਾਰભાઈ ਆਪ ਦਾ ਆਪ ਦਾ ਸਿਸਟਮ ਹੈ ਜੀ ਨੂੰ ਜੀ ਕਰਦਾ ਹੈ ਬੇਸਿਕਲੀ ਗੱਲ ਹੋਣੀ ਚਾਹੀਦੀ ਹੈ ਡਾਕੂਮੈਂਟ ਬੇਸਡ ਗੱਲ ਮੈਂ ਸਭ ਤੋਂ ਪਹਿਲਾਂ ਜਦੋਂ ਚੈਲੰਜ ਸੁਣਿਆ ਜਾਂ ਸੁਣਿਆ ਉਸ ਤੋਂ ਬਾਅਦ ਮੈਂ ਉਹਨਾਂ ਤੇ ਵਰਕ ਕੀਤਾ ਵੀ ਇਹ ਜੇ ਚੈਲੰਜ ਲੈਣਾ ਹੈ ਤੇ ਭਾਗ ਤਾਂ ਪਿਛਲੇ 15 ਸਾਲਾਂ ਦਾ ਰਿਕਾਰਡ ਲੋਕਾਂ ਨੂੰ ਦੇਣਾ ਪੈਣਾ ਗੱਲਾਂ ਬਾਤਾਂ ਹੀ ਗੱਲਾਂ ਬਾਤਾਂ ਚੈਲੰਜ ਐਕਸੈਪਟ ਕਰ ਲਓ ਇਹ ਮੈਂ ਕਾਗਜ਼ਾਂ ਦੇ ਵਿੱਚ ਤੁਹਾਡੇ ਨਾਲ ਗੱਲ ਕਰ ਰਿਹਾ ਜਪਤਾਰ ਜੀ ਮੈਂ ਤੁਹਾਨੂੰ ਕਾਪੀਆਂ ਵੀ ਦਿਊਗਾ ਦੇਖੋ ਬਿਨਾਂ ਗੱਲ ਤੋਂ ਮੈਂ ਚੈਲੰਜ ਪ੍ਰੋਪਰਲੀ ਐਕਸੈਪਟ ਕੀਤਾ ਮੈਂ ਕਿਸੇ ਬਾਰੇ ਹੋਰ ਟਪਣੀ ਨਹੀਂ ਕਰਨਾ ਚਾਹ। ਸੱਜਾ ਸਰ ਤੁਸੀਂ ਕਿਹਾ ਵੀ ਇਹ ਚੈਲੰਜ ਸੈੱਟ ਮੈਂ ਕੀਤਾ ਤੁਸੀਂ ਆਮ ਆਦਮੀ ਪਾਰਟੀ ਵੱਲੋਂ ਨਹੀਂ ਕਰ ਰਹੇ ਤੁਸੀਂ ਆਮ ਸ਼ਹਿਰੀ ਵੱਲੋਂ ਕਰ ਰਹੇ ਹੋ ਮਜ਼ਦੌਰ ਭਾਜੀ ਜਿਹੜਾ ਵੀ ਕੋਈ ਵੀ ਪਾਰਟੀ ਦਾ ਬੰਦਾ ਹੁੰਦਾ ਉਹ ਸ਼ਹਿਰੀ ਪਹਿਲਾਂ ਪਾਰਟੀ ਦੇ ਨਾਲ ਬਾਤ ਚੁੱਕਦਾ ਮੈਂ ਦੋਨੋਂ ਗੱਲਾਂ ਕਹੀਆਂ ਮੈਂ ਬਤੌਰ ਸ਼ਹਿਰ ਨਿਵਾਸੀ ਅਤੇ ਆਮ ਆਗਮਿਕ ਪਾਰਟੀ ਦੇ ਲੀਡਰ ਹੋਣ ਦੇ ਨਾਤੇ ਉਹਨਾਂ ਦਾ ਚੈਲੰਜ ਅਸੈਪਟ ਕਰਦੇ ਆ। ਇਹ ਹੁਣ ਤੱਕ ਤੁਹਾਡੇ ਨਿਗਾਹ ਜੀ ਗਣ ਕਿਉਂ ਨਹੀਂ ਆਈ ਅੱਜ ਕਿਉਂ ਆਈ ਹੈ? ਜਨਾਬ ਉਹਨਾਂ ਨੇ ਚੈਲੰਜ ਹੀ ਪਰਸੋਂ ਲਿਆ। ਜਨਾਬ ਉਹਨਾਂ ਨੇ ਲਲਕਾਰਿਆ ਹੀ ਪਰਸੋਂ ਹੈ। ਹੁਣ ਜਿਸ ਜਿਸ ਦਿਨ ਜਿਸ ਵਾਰ ਜਾ ਕੇ ਜਿਹੜਾ ਬੰਦਾ ਲਲਕਾਰੂਗਾ ਉਹਨਾਂ ਦਾ ਜਵਾਬ ਉਸੇ ਤੇ ਨਹੀਂ ਦੇਵਾਂਗੇ।